ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਪਿੰਡ ਧੂੜਕੋਟ ਚੋਂ ਆ। ਧੂੜਕੋਟ ਨੂੰ ਦੋਸਤੋ ਜ਼ਿਲ੍ਹਾ ਜਿਹੜਾ ਫਰੀਦਕੋਟ ਪੈ ਜਾਂਦਾ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਦੋ ਵਹਿੜਾਂ ਲੈ ਕੇ ਆਏ ਆ, ਇੱਕ ਡੱਬੀ ਤੇ ਇੱਕ ਸਾਹੀਵਾਲ। ਦੋਸਤੋ, ਦੋਵੇਂ ਸੂਣ ਨੂੰ ਤਿਆਰ ਆ ਬਿਲਕੁਲ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਪਹਿਲਾਂ ਆਪਣਾ ਐਡਰੈਸ ਬੋਲ ਦਿਓ ਜੀ।
ਆਪਣਾ ਪਿੰਡ ਧੂੜਕੋਟ ਵੀਰੇ, ਜ਼ਿਲ੍ਹਾ ਫਰੀਦਕੋਟ।
ਹਾਂਜੀ।
ਹਾਂ, ਤੇ ਘਰ ਆਪਣਾ ਬਾਰ-ਬਾਰ ਮਾਲੇ ਵਾਲੀ ਸੜਕ ਤੇ ਖੇਤਾਂ 'ਚ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਵਹਿੜ ਆਹ ਸਾਹੀਵਾਲ ਆ, ਕਿੰਨੇ ਕੁ ਦਿਨ ਲੈ ਜੂ?
ਹਾਂਜੀ, ਇਹ ਬਈ ਦਿਨ ਲੈ ਜੂਗੀ, 8 ਤੋਂ 10 ਕੁ ਦਿਨ ਲੈ ਜੂਗੀ।
ਠੀਕ ਹੈ ਜੀ।
ਹਾਂਜੀ, ਤੇ ਤੀਜਾ ਸੂਆ ਸੂਣਾ ਇਹਨੇ। ਬਾਕੀ ਠੰਡੀ ਸੀਲ ਬਈ ਬਹੁਤ ਆ।
ਤੀਜਾ ਸੂਆ। ਤੇ ਕਿੰਨਾ ਕੁ ਦੁੱਧ ਪਾਜੂ ਇਹ?
ਦੁੱਧ ਬਈ 12 ਕਿਲੋ ਦੁੱਧ ਆਰਾਮ ਨਾਲ ਪਾ ਜੂਗੀ। ਕਹਿੰਦੇ ਆਪਾਂ 12 ਨੇ ਬਾਹਰ ਪਾ ਜੂਗੀ 12 ਤੋਂ।
ਠੀਕ ਹੈ ਜੀ।
ਹਾਂ।
ਦੋਸਤੋ, ਵੇਖ ਸਕਦੇ ਆ, ਦੁੱਧ ਲਾਉਣਾ ਸਟਾਰਟ ਕਰਤਾ ਵਹਿੜ ਨੇ। ਦੂਜਾ ਸੂਆ ਦੋਸਤੋ। ਬਾਕੀ ਚੰਗੀ ਆ, ਕੱਦ ਕਾਠ ਫੁੱਲ ਆ।
ਹਾਂ।
ਕੋਈ ਐ ਨਹੀਂ ਵੀ ਛੋਟਾ ਕੱਦ ਹੋਊਗਾ।
ਕੱਦ ਕਾਠ ਦੀ ਪੂਰੀ।
ਠੰਡੀ ਸੀਲ ਆ, ਬਾਈ ਹੁਣੀ ਦੱਸਦੇ ਪੂਰੀ।
ਹਾਂ, ਬਹੁਤ ਠੰਡੀ ਸੀਲ ਬਹੁਤ ਆ ਬਈ।
ਹਾਂਜੀ। ਤੇ ਬਾਈ ਜੀ, ਇਹਦਾ ਰੇਟ ਫਿਰ ਕੀ ਰਹਿਣ ਵਾਲਾ ਜੀ?
ਰੇਟ ਇਹਦਾ ਫੋਨ ਤੇ ਹੀ ਕਰ ਲਈ।
ਤੁਸੀਂ ਵੇਖੋ, ਫੋਨ ਤੇ ਕਰ ਲਓ ਜੀ।
ਤਾਂ ਫੋਨ ਤੇ ਹੀ ਕਰ ਲਾਂਗੇ, ਬਾਕੀ ਹੋਊਗਾ ਜਾਇਜ਼ ਹੀ।
ਦੋਸਤੋ, ਠੀਕ ਹੈ ਜੀ।
ਹਾਂ।
ਦੋਸਤੋ, ਜਾਇਜ਼ ਰੇਟ ਹੋਊਗਾ, ਫੋਨ ਤੇ ਕਰਨਗੇ ਬਾਈ ਹੁਣੀ।
ਹਾਂ।
ਤੇ ਡੱਬੀ ਦੀ ਕਿਵੇਂ, ਕਿੰਨੇ ਕੁ ਦਿਨ ਲੈ ਜੂ?
ਡੱਬੀ ਬਈ ਇਹ ਲੈ ਜੂਗੀ, 10 ਕੁ ਦਿਨ ਲੈ ਜੂਗੀ।
10 ਕੁ ਦਿਨ।
ਹਾਂ, ਡੱਬੀ।
ਇਹ ਕਿਹੜਾ ਸੂਆ ਸੂ ਰਹੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ, ਆਪਣੇ ਘਰ ਦੀ ਵੈੜ ਆ।
ਠੀਕ ਹੈ ਜੀ।
ਹਾਂ।
ਦੋਸਤੋ, ਇਹ ਥੋੜਾ ਜਿਹਾ ਦਰਮਿਆਨੇ ਕੱਦ ਕਾਠ ਦੇ ਵਿੱਚ ਆ।
ਹਾਂ।
ਕਿੰਨਾ ਕੁ ਦੁੱਧ ਦੇ ਜੂਗੀ ਇਹ?
ਦੁੱਧ ਬਈ ਇਹ ਘੱਟ ਤੋਂ ਘੱਟ ਵੀ 14 ਕਿਲੋ ਦੁੱਧ ਦੇਊਗੀ।
ਠੀਕ ਹੈ ਜੀ।
ਹਾਂ, ਜਾਣੀ ਦੀ 14 ਕਿਲੋ ਪਹਿਲੇ ਸੂਏ ਦਿੱਤਾ, ਆਪਾਂ 14 ਦੀ ਗਾਰੰਟੀ ਲੈਨੇ ਵੀ 14 ਕਿਲੋ ਦੁੱਧ ਦੇਊਗੀ ਆਰਾਮ ਨਾਲ।
ਹਾਂਜੀ ਹਾਂਜੀ।
ਹਾਂ।
ਦੇਖ ਸਕਦੇ ਹੋ ਦੋਸਤੋ, ਬਾਈ ਉਹਨਾਂ ਦਾ ਕੋਈ ਵਪਾਰ ਲੈਣ ਦਾ ਕੰਮ ਨਹੀਂਗਾ, ਘਰੇਲੂ ਪਰਿਵਾਰ ਆ, ਚੰਗੇ ਪਸ਼ੂ ਆ।
ਘਰ ਦੇ ਹੀ ਪਸ਼ੂ ਆ।
ਰੇਟ ਇਹਦਾ ਵੀ ਫਿਰ ਫੋਨ ਤੇ ਰਹੂਗਾ ਜੀ?
ਹਾਂ, ਇਹਦਾ ਫੋਨ ਤੇ ਰਹੂ ਜਾਂ ਕਰ ਲੈਨੇ ਇਹਦਾ।
ਦੱਸ ਦਿਓ ਇਹਦਾ ਫਿਰ ਕੀ ਰੇਟ ਕਰਨਾ।
ਇਹਦਾ ਬਈ ਲੈਣ ਦੇਣ ਹੀ ਇਹਦਾ 45,000 ਰੁਪਈਆ ਮੁੱਲ ਕਰਾਂਗੇ, ਜਮਾਂ ਫਿਕਸ ਰੇਟ ਹੀ ਆ।
ਠੀਕ ਹੈ ਜੀ।
ਹਾਂ, ਲੈਣ ਦੇਣ ਹੀ।
ਤੋਰ ਦਿਓ ਬਾਈ ਇਹਨੂੰ।
ਹਾਂ, ਬਾਕੀ ਠੰਡੀ ਸੀਲ ਇਹ ਵੀ ਬਹੁਤ ਆ।
ਠੀਕ ਹੈ ਜੀ।
ਲੈ ਜਿੱਧਰ ਦੀ ਮਰਜ਼ੀ ਇਹਦੇ ਬਹਿ ਜਾ, ਪੁੱਠੇ ਪਾਸੇ ਦੀ ਬਹਿ ਜਾ, ਜਿਵੇਂ ਮਰਜ਼ੀ ਬਹਿ ਜਾ।
ਦੋਸਤੋ, ਵੇਖ ਸਕਦੇ ਆ,
ਹਾਂ, ਲੈ ਜਿਵੇਂ ਮਰਜ਼ੀ ਇਹਦੇ ਥਣ ਖਿੱਚੀ ਜਾ। ਪੂਰੀ ਠੰਡੀ, ਹਾਂ, ਨਿਆਣਾ ਪਾ ਚਾਹੇ ਨਾ ਪਾ।
ਠੰਡੀ ਸੀਲ ਬਹੁਤ ਆ। ਹਾਂਜੀ ਹਾਂਜੀ।
ਹਾਂ, ਪੂਰੀ ਠੰਡੀ ਆ।
ਥਣਾਂ ਸੁਣਾਈ ਸਾਫ ਆ, ਓਕੇ ਆ?
ਹਾਂ, ਜਮਾਂ ਵੀਰੇ ਓਕੇ, ਚਾਰਾਂ ਥਣਾਂ ਦੀ ਓਕੇ ਆ।
ਠੀਕ ਠੀਕ। ਤੋਰੋ ਮਾੜਾ ਬਾਈ ਇਹਨੂੰ। ਦੋਸਤੋ, ਚੰਗੀ ਵੈੜ ਹੈ ਇਹ ਵੀ, ਡੱਬੀ HF cross ਆ। ਬਾਕੀ ਦੁੱਧ ਵੀ ਚੰਗਾ ਹੋਊਗਾ ਇਹਦਾ, ਮੱਝਾਂ ਵਰਗਾ ਹੀ ਦੁੱਧ ਹੋਊਗਾ। 10 ਕੁ ਦਿਨ ਲੈ ਜਾਊਗੀ ਆਰਾਮ ਨਾਲ, ਹਜੇ ਢਿੱਲਾਂ ਰੱਖੀ ਬੈਠੀ ਆ। ਚਾਰ ਹੀ ਥਣ ਆ ਦੋਸਤੋ,
ਹਾਂ, ਫੋਟ ਸ਼ਾਂ ਕੋਈ ਵੀ ਨਹੀਂ ਇਹਦੇ।
ਦੇਖ ਸਕਦੇ ਹੋ, ਚੰਗੀ ਹੈ। 45,000 ਰੁਪਈਆ ਬਾਈ ਹੁਣਾਂ ਨੇ ਫਿਕਸ ਜਿਹਾ ਰੇਟ ਕੀਤਾ।
ਸਾਹੀਵਾਲ ਵੀ ਚੰਗੀ ਵੇਖ ਵੇਖ ਸਕਦੇ ਦੋਸਤੋ, ਚਾਰ ਹੀ ਥਣ ਇਹਦੇ ਆ, ਕੋਈ ਫੋੜ ਛਾਂਗ ਨਹੀਂ ਇਹਦੇ ਵੀ।
ਲੈ ਇਹਦੇ ਜਮਾ ਭਾਵੇਂ ਲੈ ਮਗਰ ਦੀ ਬਹਿ ਜਾ, ਜਿੱਥੋਂ ਦੀ ਮਰਜ਼ੀ ਬਹਿ ਜਾ ਲੈ।
ਦੋਸਤੋ ਠੰਡੀ ਸੀਲ ਬਹੁਤ ਆ, ਰੱਜ ਕੇ ਆ, ਬਰਫ਼ ਵਰਗੀ ਜਿਵੇਂ ਕਹਿ ਦਿੰਦੇ ਆ, ਉਹ ਚੀਜ਼ ਆ।
ਹਾਂ ਹਾਂ, ਜਿੱਦਾਂ ਦੀ ਮਰਜ਼ੀ ਬੈਠਾ ਰਹਿ।
ਮਿਲਦੇ ਆ ਅੱਗੇ ਨਵੀਂ ਵੀਡੀਓ ਨਾਲ ਦੋਸਤੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਬਸ ਠੀਕ।